ਹਾਂਜੀ, ਸਤਿ ਸ਼੍ਰੀ ਅਕਾਲ। ਸਵਾਗਤ ਆ ਦੋਸਤੋ ਆਪਣੇ YouTube channel Sekhon Dairy Farm Moom ਦੇ ਵਿੱਚ। ਦੋਸਤੋ, ਇੱਧਰ ਖੜਾ ਆਪਣਾ ਚੈਂਪੀਅਨ ਬੁੱਲ ਬਾਜ, ਦੇਖ ਸਕਦੇ ਹੋ ਤੁਸੀਂ। ਇਹ ਇੱਧਰ ਆਪਣੇ ਬਾਜ ਦੀਆਂ ਦੋ ਧੀਆਂ ਖੜੀਆਂ ਨੇ, ਦੋ ਕੱਟੀਆਂ, ਇਹ ਦੋਨੇ ਬਾਜ ਦੀਆਂ ਤੇ ਇਕੱਠੀਆਂ ਦੀ ਜਨਮ ਹੋਇਆ ਸੀ। ਕੁਝ ਕੁ ਦਿਨਾਂ ਦਾ ਇਹਨਾਂ ਦਾ ਫਾਸਲਾ ਗਾ। ਇਹ ਆਪਣੀਆਂ ਰੱਖੀਆਂ ਪਾਲ ਰਹੇ ਆਪਾਂ ਸ਼ੌਂਕ ਦੇ ਨਾਲ। ਤੇ ਜੇ ਅੱਗੇ ਗੱਲ ਕਰੀਏ, ਇੱਕ ਝੋਟੀ ਜਿਹੜੀ ਹੋਰ ਖੜੀ ਆ, ਉਹ ਵੀ ਆਪਣੇ ਬਾਜ ਦੀ ਜਿਹੜੀ ਵਹਿਣ ਲੱਗੀ ਆ, ਇਹ 8 ਮਹੀਨਿਆਂ ਦੀ ਗੱਭਣ। ਤੇ ਦੋਸਤੋ, ਅੱਜ ਮੈਂ ਗੱਲ ਕਰਨੀ ਆ ਇੱਕ ਝੋਟੀ ਆਪਾਂ ਬਾਜ ਝੋਟੇ ਦੀ ਸੇਲ ਕਰ ਰਹੇ ਆ, ਜਿਹੜੀ ਕੋਈ 14-15 ਮਹੀਨਿਆਂ ਦੀ ਜਿਹਦੀ ਉਮਰ ਹੈਗੀ ਆ, ਤੇ ਉਹ ਵੀ ਤੁਹਾਨੂੰ ਦਿਖਾਉਣਾ ਗਾ ਮੈਂ। ਤੇ ਉਹ ਝੋਟੀ ਦੋਸਤੋ, ਇਹ ਝੋਟੀ ਆ ਬੱਲੀ, ਨੀਲੀ ਦੀ ਆ, ਬਹੁਤ ਚੰਗੀ ਮਾਂ ਸੀ ਇਹਦੀ, ਤੇ 14 ਤੋਂ 15 ਮਹੀਨੇ ਦੀ ਉਮਰ ਆ, ਮੱਥੇ ਪੱਲ ਆ ਤੇ ਬਿੱਲੀ ਅੱਖ ਆ, ਪਿਛਲੇ ਦੋਨੇ ਪੈਰ ਤੇ ਅਗਲੇ ਪੈਰਾਂ ਤੇ ਵੀ ਨਿਸ਼ਾਨ ਆ, ਤੇ ਚੰਗੇ ਵਜਨ ਵੇਟ ਦੀ ਆ, ਦੇਖ ਸਕਦੇ ਹੋ ਤੁਸੀਂ। ਇਹਦੀਆਂ ਦੋਸਤੋ ਆਪਾਂ ਦੋ ਹੀਟਾਂ ਜਿਹੜੀਆਂ ਲੰਘਾ ਦਿੱਤੀਆਂ ਨੇ, ਤੇ ਹੁਣ ਅਗਲੀ ਹੀਟ ਤੇ ਜਿਹੜੀ ਇਹ ਬਣ ਜਾਊਗੀ। ਤੇ ਇਹ ਫੋਰ ਸੇਲ ਆ, ਜਿਹੜਾ ਵੀ ਭਰਾ ਖਰੀਦਣ ਦਾ ਚਾਹਵਾਨ ਆਪਣੇ ਨਾਲ ਸੰਪਰਕ ਕਰ ਸਕਦਾ। ਜੇ ਤਾਂ ਗੱਭਣ ਦੀ ਗੱਲ ਕਰਨੀ ਆ ਤਾਂ ਆਪਣੇ ਕੋਲ ਜਿਹੜਾ ਬਾਜ 2 ਝੋਟਾ ਬੂਰਾ ਗਾ ਕੱਟਾ, ਇਹ ਤੋਂ ਗੱਭਣ ਕਰਾ ਦਾਂਗੇ ਆਪਾਂ। ਤੇ ਜੇ ਇਸ ਤਰ੍ਹਾਂ ਹੀ ਖਰੀਦਣੀ ਆ ਤਾਂ ਉਹ ਵੀ ਆਪਣੇ ਨਾਲ ਸੰਪਰਕ ਕਰ ਸਕਦਾ। ਨੀਲੀ ਦੀ ਆ ਦੋਸਤੋ, ਨੀਲੀ ਦੀ ਕੱਟੀ ਬਹੁਤ ਘੱਟ ਮਿਲਦੀ ਆ। ਬਿੱਲੀ ਅੱਖ ਤੇ ਦੋ ਪੈਰ ਪਿਛਲੇ, ਅਗਲੇ ਪੈਰਾਂ ਤੇ ਵੀ ਨਿਸ਼ਾਨ ਹੈਗੇ ਆ, ਤੇ ਜੋ ਮਾਰਕਿੰਗ ਚਾਹੀਦੀ ਹੁੰਦੀ ਹੈ ਨੀਲੀ ਦੇ ਵਿੱਚ, ਉਹ ਇਹਦੀ ਮਾਰਕਿੰਗ ਆ ਦੋਸਤੋ। 15 ਤੋਂ 16 ਕੁ ਮਹੀਨੇ ਇਹਦੀ ਜਿਹੜੀ ਉਮਰ ਆ, ਵੀਰ ਕੋਈ ਜ਼ਿਆਦਾ ਨਾ ਵੱਡੀ ਨਾ ਸਮਝਣ। ਤੇ ਕੱਦ ਵੀ ਇਹ ਮਧਰੇ ਕੱਦ ਦੀ ਆ, ਮਧਰੀ ਗੋਡੀ ਦੀ ਆ, ਕੋਈ ਬਾਹਲੀ ਵੱਡੀ ਉੱਚੀ ਨਹੀਂ, ਕਿਉਂਕਿ ਜਿਹੜੀ ਇਹਦੀ ਮਾਂ ਸੀ ਉਹ ਵੀ ਇਸ ਤਰ੍ਹਾਂ ਹੀ ਸੀ, ਚੰਗਾ ਦੁੱਧ ਕੱਢਦੀ ਸੀ। ਤੇ ਜਿਹੜਾ ਵੀ ਵੀਰ ਖਰੀਦਣ ਦਾ ਚਾਹਵਾਨ ਆ, ਆਪਣੇ ਨਾਲ ਸੰਪਰਕ ਕਰ ਸਕਦਾ। ਤੇ ਦੋਸਤੋ, ਇਹ ਆਪਣੇ ਬਾਜ ਝੋਟੇ ਦੀ ਜਿਹੜੀ ਧੀ ਹੈਗੀ ਆ, ਤੇ ਮਾਂ ਇਹਦੀ ਆਪਾਂ ਜਿਹੜੀ ਫੋਰ ਸੇਲ ਕਰਤੀ ਸੀ। ਤੇ ਇਹ ਵੀ ਦੋਨੇ ਆਪਣੇ ਬਾਜ ਦੀਆਂ ਧੀਆਂ ਨੇ। ਆਪਣੇ YouTube channel ਨਾਲ ਜੁੜਨ ਲਈ ਸਾਰੇ ਦੋਸਤਾਂ ਦਾ ਤਹਿ ਦਿਲੋਂ ਧੰਨਵਾਦ।